ਆਹ ਵੇਖ ਲਓ। ਆਹ ਦਿਲ ਖੁਸ਼।
ਪਰ ਤੁਸੀਂ ਸਵੇਰੇ ਨਹੀਂ ਆਏ, ਉਹਦੇ ਲਈ ਅਸੀਂ ਗੁੱਸੇ।
ਉਹਦੇ ਲਈ ਇਹ ਉਦਾਸ। ਹਾਂਜੀ, ਸਤਿ ਸ਼੍ਰੀ ਅਕਾਲ, good morning, welcome to our new vlog guys. ਇੱਧਰ ਤਾਂ ਸਵੇਰੇ ਸਵੇਰੇ ਗੇਮ ਚੱਲ ਪਈ। ਸਵੇਰੇ ਸਵੇਰੇ ਹੋ ਗਏ ਸਟਾਰਟ। ਤੁਸੀਂ ਲੜ ਵੀ ਪਏ। ਉਹ ਕਹਿੰਦਾ ਤੂੰ ਰੋਂਡੀ ਪਿੱਟਦਾ, ਉਹ ਕਹਿੰਦਾ ਤੂੰ ਰੋਂਡੀ ਪਿੱਟਦਾ। ਕੌਣ ਰੋਂਡੀ ਹੈ, ਦੱਸੋ?
ਤੂੰ ਰੋਂਡੀ ਆ। ਆ ਮੱਕੜੀ ਫਿਰਦੀ, ਮੱਕੜੀ ਦੱਸੂ।
ਕਿੱਥੇ ਮੱਕੜੀ? ਇਹ ਦੱਸੋ, ਇਹ ਤੋਂ ਪੁੱਛ ਕੇ ਦੱਸ ਦੋ।
ਕਿਹੜਾ ਰੋਂਡੀ ਆ? ਆਹ ਹਾਂ, ਤੇਰੇ ਕੰਨੀ ਆਈ ਹੈ, ਤੇਰੇ ਕੰਨੀ ਆਈ ਹੈ, ਤੇਰੇ ਕੰਨੀ ਆਈ ਹੈ।
ਮੰਮੀ, ਕੌਣ ਰੋਂਡੀ ਆ? ਉਹ ਕਹਿੰਦਾ ਮੱਕੜੀ ਦੱਸੂਗੀ।
ਮੱਕੜੀ ਤਾਂ ਮਰ ਗਈ।
ਮੱਕੜੀ ਤਾਂ ਮਰ ਗਈ। ਮੰਮੀ, ਹੁਣ ਤੁਸੀਂ ਦੱਸੋ। ਮੰਮੀ, ਤੁਹਾਨੂੰ ਕੀ ਲੱਗਦਾ ਕੌਣ ਰੋਂਡੀ ਆ? ਹੈਂ? ਦੱਸੋ।
ਜਿੱਤਿਆ ਮੈਂ ਆ, ਦੋ ਮੈਚ ਮੈਂ ਜਿੱਤਿਆ, ਤੂੰ ਦੋ ਮੈਚ ਤੂੰ ਜਿੱਤਿਆ ਬਸ।
ਤਿੰਨ ਮੈਚ ਜਿੱਤਿਆ ਮੈਂ।
ਦੋ ਮੈਚ ਦੋ ਮੈਚ ਮੈਂ ਜਿੱਤਿਆ ਪਹਿਲਾਂ, ਦੋ ਮੈਚ ਤੂੰ ਜਿੱਤਿਆ।
ਪਹਿਲਾਂ। ਲਾ, ਤਿੰਨ ਮੈਚ ਜਿੱਤਿਆ।
ਨਹੀਂ ਲੱਗਦਾ ਤੂੰ, ਦੋ ਮੈਚ ਤੂੰ ਜਿੱਤਿਆ, ਦੋ ਮੈਚ ਮੈਂ ਜਿੱਤਿਆ।
ਨਾਲੇ ਇਹ ਲੜਨੋਂ ਨਹੀਂ ਹਟਦੇ ਮੰਮੀ, ਬਾਹਲਾ ਲੜਦੇ। ਲੋ ਬਈ ਗਾਇਸ, ਸਵੇਰ ਦੀ ਲਾਈਟ ਨਹੀਂ ਸੀ, ਹੈ ਨਾ ਤਾਜ?
ਹਾਂਜੀ।
ਹੈਨਾ? ਲਾਈਟ ਨਹੀਂ ਸੀ, ਹੈ ਨਾ ਤਾਜ, ਸਵੇਰ ਦੀ? ਇੱਧਰ ਗੋਲੀਆਂ ਚੱਕੀ ਫਿਰਦਾ, ਕਹਿੰਦਾ ਗੋਲੀਆਂ ਖੇਡਣੀਆਂ ਨੇ। ਆਹ ਦੇਖ ਲਓ।
ਗਾਇਸ, ਦੂਜੀਆਂ ਨਹੀਂ ਕਹਿੰਦਾ ਮੈਂ।
ਜੁਝਾਰ ਵੀ ਕਹਿੰਦਾ ਮੈਂ ਹਿੱਸਾ ਪਾਉਂਗਾ ਗੇਮ 'ਚ।
ਉਹ ਨਹੀਂ ਕਹਿੰਦਾ ਕਿ ਗੋਲੀ ਲੈਣੀ ਆ।
ਅਸੀਂ ਅੱਜ ਵੀ ਬਰਥਡੇ ਪਾਰਟੀ ਤੇ ਜਾ ਰਹੇ ਹਾਂ। ਅੱਜ ਬਰਥਡੇ ਪਾਰਟੀ ਤੇ ਜਾਊਗਾ ਜੁਝਾਰ। ਕੱਲ ਗੁੰਤਾਜ ਦੀ ਬਰਥਡੇ ਪਾਰਟੀ ਸੀ, ਅੱਜ ਫੇਰ ਬਰਥਡੇ ਪਾਰਟੀ। ਕੱਲ ਨੂੰ ਕਿੱਥੇ ਜਾਵਾਂਗੇ? ਕੱਲ ਨੂੰ ਫੇਰ ਡਿੱਕਾ ਜਾਵਾਂਗੇ। ਬਿਜੀ ਆ ਕੱਲ ਨੂੰ। ਚੱਲ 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 ਚੱਲ। ਨਾਲੇ ਤਾਂ ਲੜ ਪੈਂਦੇ ਆ ਦੋਨੇ ਜਾਣੇ, ਉਹ ਰੋਂਡੀ ਪਿੱਟਦਾ, ਉਹ ਨਾਲੇ ਸਾਰਦੇ ਨੇ ਇੱਕ ਦੂਜੇ ਬਿਨਾਂ ਪੂਰੇ। ਦੋਨੇ ਇੱਕੋ ਜਿਹੇ ਨੇ। ਮੈਂ ਤਾਂ ਖੇਡਦੀ ਵੀ ਨਹੀਂ ਪੁੱਤ, ਇਹਨਾਂ ਦੀ ਕਲਿੱਪ ਬਣਾ ਕੇ ਜਾਨੀ ਆ।
ਖੂਨਿਆਂ ਚ ਵੜਦੀ ਹੁੰਦੀ ਆ।
ਚੱਲ ਚੰਗੋ, ਚਲੋ ਚਲੋ। ਆ ਜੀ, ਵਾਹ ਵਾਹ ਵਾਹ।
ਬਹੁਤ ਵਧੀਆ ਬਾਜੀ, ਬਹੁਤ ਵਧੀਆ।
ਉਹ ਕਹਿੰਦਾ ਉੱਥੋਂ ਇੱਚਣਾਗਾ। ਜੁਝਾਰ ਰੋਈ ਜਾਂਦਾ, ਮੈਂ ਜਾਨੀ ਆ। ਸਿੱਟ ਦੋ, ਚੱਲ। ਉਹ ਗਈ ਉਹ।
ਮੈਤੀ ਮੈਂ ਆ।
ਆ ਮੈਤੀ ਮੈਂ।
ਚੱਲ ਬਸ, ਕੌਣ ਹੈ ਪਹਿਲੀ?
ਮੈਤੀ ਮੈਂ ਆ।
ਦੋ ਗੋਲੀਆਂ ਭਰ।
ਖੇਡ ਲਓ ਤੁਸੀਂ ਤਾਂ ਰੋਂਡੇ ਪਿੱਟੂ ਖੇਡਣੇ ਹੋ। ਚਲੋ ਫਿਰ ਖੇਡਦੇ ਆਪਾਂ, ਜਿਹੜਾ ਜਿੱਤ ਗਿਆ ਮੈਨੂੰ ਦੱਸ ਦਿਓ, ਓਕੇ?
ਚਾਚੀ, ਆਪਾਂ ਉਹ ਖੇਡਦੇ ਆਪਾਂ ਉਹ ਵਾਲੀ।
ਲਓ ਬਈ ਗਾਇਸ, ਪਹੁੰਚ ਗਏ ਆਪਾਂ ਬੁਟੀਕ ਤੇ। ਜੁਝਾਰ ਐਂਡ ਮੀ ਐਂਡ ਜੁਝਾਰ ਦੇ ਪਾਪਾ। ਹੁਣ ਕਰਾਂਗੇ ਕੰਮ। ਆ ਲੈ ਆ, ਮੈਂ ਕਰ ਦੇਣਾ ਪੁੱਤ। ਵਾਲਾ ਕਰਾਵਾਣਾ ਆ ਕਰੀਏ। ਨਜ਼ਰ ਚਾਹ ਕੇ ਸਿੱਟਦੀਆਂ ਨੇ ਮੁੰਡੇ ਉੱਤੋਂ ਦੀ।
ਨਜ਼ਰ ਵਾਲੀ ਛੇਤੀ।
ਹਾਂ, ਇੰਨਾ ਪਿਆਰ ਕਰਦੀਆਂ ਨੇ ਇਹਨੂੰ ਇਹ। ਲਓ ਬਈ ਗਾਇਸ, ਆਪਾਂ ਹੋ ਗਏ ਰੈਡੀ। ਸਕੂਟਰੀ ਲੈ ਰਿੱਕੀ ਕੱਢ ਕੇ ਨਹੀਂ ਗਏ, ਹੁਣ ਸਕੂਟਰੀ ਕੱਢਾਂਗੇ। ਵੀਰਪਾਲ ਅੱਜ ਆਈ ਨਹੀਂ। ਪਹਿਲਾਂ ਸਕੂਟਰੀ ਕੱਢੀਏ ਬਾਹਰ, ਕਿਉਂਕਿ ਤਾਜ ਵਤਨ ਦਾ ਅੱਜ ਹੈਗਾ ਜਨਮ ਦਿਨ, ਉਹਦੇ ਵਾਸਤੇ ਲੈ ਕੇ ਆਉਣਾ ਆਪਾਂ ਸਮਾਨ, ਗਿਫਟ ਵਗੈਰਾ ਪੈਕ ਕਰਵਾ ਲਈਏ, ਜੋ ਵੀ ਚੀਜ਼ਾਂ ਲਿਆਉਣੀਆਂ ਨੇ, ਹਨਾ। ਦੋ ਤਿੰਨ ਹੋਰ ਕੰਮ ਨੇ, ਉਹ ਕਰਿਆ ਆਵਾਂ ਮੈਂ ਮਾਰਕੀਟ ਦੇ, ਫਿਰ ਮਿਲਦੀ ਹਾਂ ਤੁਹਾਨੂੰ। ਆਪਾਂ ਆ ਗਏ ਬੁਟੀਕ ਤੇ ਵਾਪਸ, ਠੀਕ ਹੈ ਬਈ। ਇੱਕ ਤਾਂ ਮੈਂ ਉਹ ਲਿਆਈ ਬੇਅੰਤ।
ਹਾਂਜੀ।
ਕੱਪੜੇ ਲਿਆਈ।
ਹਾਂਜੀ।
ਠੀਕ ਹੈ, ਵਧੀਆ ਸੋਹਣੇ ਜੇ ਤਿੰਨ ਸੂਟ।
ਓਕੇ।
ਤੇ ਤਿੰਨ ਪਤਾ ਨਹੀਂ ਚਾਰ ਸ਼ਾਇਦ, ਦੋ ਟੋਪੀਆਂ ਲਿਆਈ ਤੇ ਇੱਕ ਮੈਂ ਬਾਥ ਨਹਾਉਣ ਵਾਲਾ ਟੱਬ ਲੈ ਲਿਆ ਬੇਬੀ ਹੱਗ ਦਾ, ਵਧੀਆ ਘੈਂਟ ਬ੍ਰਾਂਡਡ।
ਵਧੀਆ ਕੀਤਾ ਜੀ।
ਠੀਕ ਹੈ, ਬਹੁਤ ਆ ਬਸ। ਠੀਕ ਹੈ, ਸਾਰਾ ਕੁਝ ਵਿੱਚ ਹੀ ਪੈਕ ਕਰਵਾਤਾ ਟੱਬ ਜੀ ਵੀ ਉਹਨੂੰ ਪੈਕ ਕਰ ਦੋ, ਉਹੀ ਦੇ।
ਜਾਂਦੇ ਹੀ ਚੱਕ ਕੇ ਲੈ ਜਾਊਂਗੀ।
ਹਾਂ, ਨਾ ਲੈ ਕੇ ਪਹਿਲਾਂ ਹੀ ਲਿਆਊਗਾ ਰਿੱਕੀ।
ਓਕੇ।
ਤੇ ਆਹ ਜੋਤ ਦਾ ਸੂਟ ਆ, ਕਿੱਦੇ ਦਾ ਪਿਆ ਸੀਗਾ, ਪਾਉਣਾ ਉਹਨੇ ਮਿਲਣੀ ਤੇ ਸੀਗਾ, ਸਬੱਬ ਹੀ ਨਹੀਂ ਬਣਿਆ ਕਦੇ। ਮੈਂ ਕਿਹਾ ਚੱਲ ਅੱਜ ਮਿਲਾਂਗੇ, ਅੱਜ ਉਹਨੂੰ ਦੇ ਦਾਂਗੇ। ਆਹ ਚੁੰਨੀ ਆ, ਚਨੂਨ ਦੀ ਕਰਵਾਈ ਆ ਰੈਡੀ ਇਹਦੇ ਨਾਲ। ਆਹ ਮਸ਼ੀਨ ਵਰਕ ਆ ਗਲੇ ਤੇ ਬਈ, ਤੇ ਆਹ ਹੈਗਾ ਬਾਹਾਂ ਤੇ, ਤੇ ਆਹ ਹੈਗਾ ਸਲਵਾਰ ਦੇ ਪੌਂਚਿਆਂ ਤੇ। ਇਹ ਜੋਤ ਦਾ ਸੂਟ ਆ। ਇਹਦੀ ਫੁੱਲ ਕਿੱਦਾਂ ਦੀ ਲੁੱਕ ਆਉਂਦੀ ਹੈ, ਕਿੱਦਾਂ ਦਾ ਦਿਖਦਾ, ਫੁੱਲ ਵੀਡੀਓ ਤੁਹਾਨੂੰ ਕੱਲ੍ਹ ਨੂੰ ਸੂਟਾਂ ਵਾਲੇ ਵਲੌਗ ਦੇ ਵਿੱਚ ਦੇਖਣ ਨੂੰ ਮਿਲ ਜੂਗੀ, ਪ੍ਰੋਪਰ ਕਿੱਦਾਂ ਦੀ ਲੁੱਕ ਆਊਗੀ, ਠੀਕ ਹੈ। ਇਹ ਆਪਾਂ ਲੈ ਕੇ ਜਾਣਾਗਾ। ਹੁਣ ਮੈਂ ਆਪਦੇ ਸੂਟ ਦੀ ਵੇਟ ਕਰ ਰਹੀ ਹਾਂ। ਮੇਰਾ ਸੂਟ ਜਿਹੜਾ ਹੈਗਾ ਆਹ ਵਾਲੇ ਕਲਰ ਦਾ ਗਾ, this one, ਠੀਕ ਹੈ। ਤੇ ਲੇਸ ਲਵਾ ਲਾਂ ਮੈਂ, ਫਿਰ ਇਸ ਤੋਂ ਬਾਅਦ ਦੇਖੂੰਗੀ ਟਰਾਈ ਕਰਕੇ ਕਿੱਦਾਂ ਲੱਗ ਰਿਹਾ, ਕਿਵੇਂ ਲੱਗ ਰਿਹਾ, ਕਿਉਂਕਿ ਅਸੀਂ ਜਾਣਾ ਵੀ ਹੈਗਾ। ਰਿੱਕੀ ਦੀ ਵੇਟ ਕਰ ਰਹੀ ਹਾਂ ਮੈਂ। ਹਾਂਜੀ ਬਾਈ ਗਾਇਜ਼, ਲੋ ਜੁਝਾਰ ਸਿੰਘ ਜੀ ਨੇ ਪਟਕਾ ਬੰਨ੍ਹ ਲਿਆ, ਰੈਡੀ ਹੋ ਗਏ, ਤੇ ਰਣਵਿੰਦਰ ਸਿੰਘ ਜੀ ਤਾਂ ਪ੍ਰੋਪਰ ਹੀ ਰੈਡੀ ਨੇ, ਇਹਨਾਂ ਨੂੰ ਤਾਂ ਰੈਡੀ ਹੋਣ ਦੀ ਜ਼ਰੂਰਤ ਹੀ ਨਹੀਂ। ਮੈਂ ਹੋਊਂਗੀ ਜਾ ਕੇ ਗੋਨਿਆਣੇ ਰੈਡੀ, ਠੀਕ ਆ। ਉੱਥੇ ਜਾ ਕੇ ਆਪਾਂ ਟੱਚਅਪ ਪਚਅਪ ਕਰਾਂਗੇ ਆਪਦਾ। ਤੇ ਹੁਣ ਆਪਾਂ ਇੱਥੋਂ ਨਿਕਲ ਚੁੱਕੇ ਆ ਬਰਨਾਲਿਓਂ, ਠੀਕ ਆ। ਤੁਹਾਨੂੰ ਹੁਣ ਆਪਾਂ ਸਿੱਧਾ ਜਾ ਕੇ ਗੋਨਿਆਣੇ ਮਿਲਾਂਗੇ, ਹਨਾ ਰਿੱਕੀ? ਬਸ ਉੱਥੇ ਜਾ ਕੇ ਮਿਲਾਂਗੇ ਹੁਣ ਸਿੱਧਾ ਆਪਾਂ ਤੁਹਾਨੂੰ ਗੋਨਿਆਣੇ ਜਾ ਕੇ, ਠੀਕ ਹੈ ਜੀ। ਲਓ ਬਈ, ਲਓ ਬਈ ਮਿੱਤਰੋ, ਪਹੁੰਚ ਗਏ ਗੋਨੇ ਵਾਲੇ ਦੀ ਧਰਤੀ ਤੇ, ਗੋਨਿਆਣੇ ਪਹੁੰਚ ਗਏ ਆਪਾਂ ਤਿੰਨੇ ਜਾਣੇ। ਤੇ ਹੁਣ ਆਪਾਂ ਜਾਵਾਂਗੇ ਪੇਂਡੂ ਬਲੌਗਰ ਕੇ ਘਰ।
ਠੀਕ ਹੈ, ਕਿਉਂਕਿ ਅੱਜ ਹੈਗਾ ਉਹਨਾਂ ਦੀ ਬੇਟੀ ਦਾ ਜਨਮ ਦਿਨ। ਤਾਜ ਵਤਨ ਦਾ ਸਾਰੇ ਜਾਣੇ ਜ਼ਰੂਰ ਵਧਾਈਆਂ ਦੇ ਦਿਓ ਭਾਈ। ਠੀਕ ਹੈ, ਕੁੜੀ ਨੂੰ ਦੁਆਵਾਂ ਦਿਓ, ਕਿਉਂਕਿ ਧੀਆਂ ਨਾ ਆਪਦੇ ਕਰਮ ਲਿਖਾ ਕੇ ਲਿਆਉਂਦੀਆਂ ਹੁੰਦੀਆਂ ਨੇ, ਹਨਾ? ਕਿਉਂਕਿ ਮੈਨੂੰ ਐ ਲੱਗਦਾ ਹੁੰਦਾ ਵੀ ਲੋਕ ਕਹਿ ਦਿੰਦੇ ਆ ਵੀ ਧੀਆਂ ਸਿਰ ਦਾ ਬੋਝ ਹੁੰਦੀਆਂ ਨੇ, ਪਰ ਇਹ ਆਪ ਆਪਦੇ ਕਰਮ ਲਿਖਾਉਂਦੀਆਂ ਨੇ। ਠੀਕ ਹੈ, ਐਵੇਂ ਹੀ ਆਪਾਂ ਸੋਚੀ ਜਾਂਦੇ ਆ ਬਈ ਧੀਆਂ ਬਰਕਤਾਂ ਲੈ ਕੇ ਆਉਂਦੀਆਂ। ਹੁਣੇ ਹੁਣੇ ਇਹ ਲਿਖਤ ਦੇ ਵਿੱਚੋਂ ਚਾਰ ਸ਼ਬਦ ਤੁਹਾਡੇ ਲਈ ਪੇਸ਼ ਕੀਤੇ ਸੀਗੇ ਮੈਂ। ਜਾਂਦੇ ਉੱਧਰ ਜਾਂਦੇ ਆ, ਜਾਂਦੇ ਜਾਂਦੇ। ਠੀਕ ਹੈ, ਚਲੋ ਬਈ ਪਹੁੰਚ ਕੇ ਕਰਦੇ ਆ ਤੁਹਾਡੇ ਨਾਲ ਗੱਲਬਾਤ ਘਰੇ ਪਹੁੰਚ ਕੇ। ਠੀਕ ਹੈ, ਘਰੇ ਜਾਂਦੇ ਆ ਤਾਜ ਵਤਨ ਦੀਦੀ ਕੋਲ। ਦੋਨੇ ਹਨੂਮਾਨ ਜੀ ਦੇ ਨੇ ਨਾ। ਐੜਾ ਫਾਰਮ ਈਆ ਈਆ ਓ, ਇਹ ਸਾਡੇ ਜੁਝਾਰ ਦੇ ਫੇਵਰਿਟ ਕਾਰਟੂਨ ਨੇ ਗਾਇਸ। ਈਆ ਈਆ ਓ, ਜਿਵੇਂ ਗਾਈ ਜਾਵਾਂ ਤਾਂ ਖੁਸ਼ ਰਹਿੰਦਾ। ਈਆ ਈਆ ਓ, ਉਹ ਆ ਗਿਆ ਸਾਹਮਣੇ ਘਰੇ। ਤੇ ਬਾਈ ਸਾਡਾ ਬਾਈ ਸਿੱਧੂ ਬਾਈ ਦਾ ਬਹੁਤ ਵੱਡਾ ਫੈਨ ਆ। ਕੋਠੀ ਤੇ ਸਿੱਧੂ ਬਾਈ ਦੀ ਫੋਟੋ ਲਾਈ ਹੋਈ ਆ ਪੇਂਡੂ ਵੀਰੇ ਨੇ। ਉਹ ਦੇਖੋ, ਉਹ ਦੇਖੋ, ਇਹ ਸਿੱਧੂ ਮੂਸੇ ਵਾਲਾ। ਕਮਲਿਆ, ਤੁਹਾਡੀ ਪੀੜ੍ਹੀ ਨੇ ਤਾਂ ਦੇਖੇ ਨਹੀਂ ਉਹ। ਚੱਲ ਚੰਗਾ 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 ਚੰਗਾ, ਅੰਦਰ ਜਾਂਦੇ ਆਪਾਂ, ਘਰੇ ਘਰੇ ਜਾਂਦੇ ਆਪਾਂ। ਆ ਪਹੁੰਚ ਗਏ ਇੱਥੇ, ਆਪਾਂ ਬਰਥਡੇ ਸੈਲੀਬ੍ਰੇਟ ਕਰਨਾ, ਕੇਕ ਖਾਵਾਂਗੇ ਪੁੱਤ। ਆ ਪਹੁੰਚ ਗਏ, ਚਲੋ। ਈਆ ਈਆ ਓ ਚੜਾ ਦੋ। 1 2 3। ਉਹ ਭਾਈ ਸਾਹਿਬ, ਮੈਨੂੰ ਲੱਗਦਾ ਵੀਰਾ ਤਾਂ ਰੈਡੀ ਖੜਾ। ਲਓ ਬਈ, ਦਵਿੰਦਰ ਨੂੰ ਵਧਾਈਆਂ ਦੇ ਦਈਏ। ਦਵਿੰਦਰ, ਬਹੁਤ ਸਾਰੀਆਂ ਮੁਬਾਰਕਾਂ ਬਈ ਸਾਰੇ ਜਾਣੇ।
ਹਾਂਜੀ।
ਗੁੜੀਆ ਦੀ ਮੰਮਾ ਨੂੰ ਵਧਾਈਆਂ ਦੇ
ਤੁਹਾਨੂੰ ਸਵਾ ਵਧਾਈਆਂ। ਅਸੀਂ ਬਹੁਤ ਖੁਸ਼ ਹੋਏ ਤੁਸੀਂ ਆਏ।
Thank you.
ਪਰ ਤੁਸੀਂ ਸਵੇਰੇ ਨਹੀਂ ਆਏ, ਉਹਦੇ ਲਈ ਅਸੀਂ ਗੁੱਸੇ।
ਉਹਦੇ ਲਈ ਇਹ ਉਦਾਸ ਨਹੀਂ, ਗੁੱਸੇ ਨਹੀਂ।
ਹਾਂਜੀ, ਉਦਾਸ ਵੀ ਲਾ ਲਓ।
ਪਰ ਮੈਂ ਦੱਸਿਆ ਸੀ ਦਵਿੰਦਰ ਨੂੰ, ਵੀਰੇ ਨੂੰ।
ਪਰ ਨਾ ਤੁਸੀਂ ਟਾਈਮ ਚੋਂ ਟਾਈਮ ਤਾਂ ਕੱਢਣਾ ਸੀ ਨਾ।
ਟਾਈਮ ਚੋਂ ਟਾਈਮ ਕੱਢ ਕੇ ਆ ਤੇ ਪਹਿਲਾਂ ਆਈ ਆ ਮੈਂ, ਹਨਾ ਬਈ? ਮੈਂ ਉੱਥੇ ਜਾਣਾ ਸੀ, ਨਹੀਂ ਆਣਾ ਸੀ ਨਾ, ਮੈਂ ਇੱਥੇ ਆਈ ਆ ਪਹਿਲਾਂ।
ਮੇਰੀ ਗੱਲ ਸੁਣੋ, ਵਿਆਹ 'ਚ ਵੀ ਤਾਂ ਟਾਈਮ ਕੱਢਿਆ ਸੀ ਨਾ।
ਲਓ ਵੀ, ਵੀਰਪਾਲ ਨੇ ਤਾਂ ਪਾ ਲਿਆ ਨਵਾਂ ਸੂਟ ਕਢਾਈ ਵਾਲਾ। ਓ ਮਾਈ ਗੌਡ! ਤਾਜ ਵਤਨ, ਹੈਪੀ ਬਰਥਡੇ ਪੁੱਤ।
ਬਰਥਡੇ ਗਰਲ ਤਾਂ ਹਜੇ।
Happy birthday.
ਇਹ ਸੋਹਣਾ ਲੱਗ ਗਿਆ ਸੋਹਣਾ।
ਬਾਈ ਬਿਆ ਬਹੁਤ ਸੋਹਣੀ ਆ।
ਪੂਰਾ ਘੰਟਾ।
ਪੂਰਾ ਘੰਟਾ ਲੱਗ।
ਆ ਜਿਹੜਾ ਕਵਰ ਹੈ, ਮੈਂ ਨੱਪ ਲੈਣਾ।
ਹਾਂ, ਬਹੁਤ ਸੋਹਣਾ ਬਣਿਆ, ਬਹੁਤ ਸੋਹਣਾ।
ਮੈਂ ਕਿਹਾ ਮੈਂ ਵੀ ਅੱਜ ਬੁਟੀਕ ਦਾ ਥੋੜਾ ਜਿਹਾ ਕੰਮ ਚੱਕ ਦਿਆਂ।
ਆਹੋ, ਸਹੀ ਗੱਲ ਹੈ।
ਡਿਜ਼ਾਈਨ ਬਣਾ ਕੇ ਪਾ ਕੇ ਕੋਈ।
ਸਹੀ ਗੱਲ ਹੈ। ਲਓ ਬਈ, ਇਧਰ ਭੈਣ ਜੀ ਹੋ ਗਏ ਨੇ ਤਿਆਰ, ਆਪਦੇ ਭਰਾ ਤੋਂ ਕਰਵਾ ਰਹੀ ਹੈ ਫੋਟੋ ਸ਼ੂਟ। ਠੀਕ ਹੈ ਫਿਰ, ਹੱਕ ਬਣਦਾ, ਫੇਵਰੇਟ ਲੋਕੇਸ਼ਨ ਆ ਸਾਡੀ।
ਮੈਂ ਤਾਂ ਸੋਚੀ ਜਾਂਦੀ ਸੀ ਵੀ ਜਦੋਂ ਰਿੱਕੀ ਵੀਰ ਆ ਗਿਆ, ਆਪਾਂ ਵੀਡੀਓ ਸ਼ੂਟ ਕਰਾ ਲੈਣਗੇ, ਹੋਰ ਕੋਈ ਕਰਾਵੇ ਚ ਨਾ ਕਰਾਵੇ।
ਹੋਰ ਕੋਈ ਕਰਾਵੇ ਚਾਹੇ ਨਾ ਕਰਾਵੇ, ਕਹਿੰਦੀ। ਸਹੀ ਆ ਫਿਰ।
ਬਣਾਈ ਦੇਖੀ ਇਧਰੋਂ ਮੈਂ।
ਲੈ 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 ਲੈ।
ਥੋੜੀ
ਦੇਖੀ ਚੱਲਿਓ, ਇਹਦੇ ਐਕਸ਼ਨ ਦੇਖੀ ਚੱਲਿਓ। ਹੈਂ ਇਹ।
ਚੱਲ। ਲੋ ਬਈ ਗਾਇਜ਼, ਆਪਾਂ ਵੀ ਰੈਡੀ ਹੋ ਗਏ ਆ, ਠੀਕ ਹੈ। ਲੋ ਬਈ ਗਾਇਜ਼, ਆਪਾਂ ਵੀ ਰੈਡੀ ਹੋ ਗਏ ਆ, ਠੀਕ ਹੈ। ਵੀਰਪਾਲ ਵੀ ਰੈਡੀ ਹੋ ਗਈ ਆ, ਆਪਾਂ ਵੀ ਹੋ ਗਏ ਆ ਰੈਡੀ। ਤੇ ਮੈਂ ਤੁਹਾਨੂੰ ਆਪਣਾ ਸੂਟ ਦਿਖਾਉਣੀ ਆ, ਵੇਟ ਕਰੋ 2 ਮਿੰਟ। ਐਨੇ ਵੀਰਪਾਲ ਦਾ ਸੂਟ ਦੇਖ ਲਓ ਤੁਸੀਂ। ਲਓ ਰਿੱਕੀ, ਆ ਜਾ ਵੀਰਾ।
ਇੱਕ ਮਿੰਟ।
ਖੜੋ। ਕੀ ਵੀਡੀਓ ਬਣਾਉਣੀ ਹੈ ਕਿ ਬਲੌਗ?
ਬੂਟੀਆਂ ਵਾਲੇ। ਮੈਂ ਕਿਹਾ ਤੇਰੇ ਕਮੈਂਟਾਂ ਦੀ ਲਹਿਰ ਲੱਗ ਜਾਣੀ ਸੀ ਤੇਰੇ ਕੋਲੇ।
ਮੇਕਅਪ।
ਦੀਦੀ ਕਿਉਂ ਨਹੀਂ ਆਏ, ਕਿਉਂ ਨਹੀਂ ਆਏ,
ਕਿਉਂ ਨਹੀਂ ਆਏ, ਕਿਉਂ ਨਹੀਂ ਆਏ?
Makeup artist.
ਕੇ ਵੀ ਲਿਆਉਣਾ।
ਲੋ ਵੀ ਪਹੁੰਚ ਗਏ।
ਰੈਸਟ ਕਰ ਰਹੀ ਹੈ, ਕਹਿੰਦੀ ਮੈਂ ਸ਼ਹਿਰ ਤੋਂ ਫੇਰ ਪਾਉਂਗਾ।
ਕੀ ਨਾਮ ਹੈ ਇਹਦਾ? Cairo cafe, Cairo cafe. Taju ਦੀ ਛੋਟੀ ਹੁੰਦੀ ਤੋਂ ਲੈ ਕੇ ਹੁਣ ਤੱਕ ਦੀਆਂ 12 ਮਹੀਨੇ ਤੱਕ ਦੀਆਂ ਫੋਟੋਆਂ ਲਾਈਆਂ ਹੋਈਆਂ ਨੇ ਨਾ। ਕੈ ਲੋ, ਪਾਰਟੀ ਕੈਰੀ ਔਨ। ਉਧਰ ਤਕਦੀਰ ਤਾਂ ਫੋਨ ਤੇ ਕਾਰਟੂਨਾਂ 'ਚ ਬਿਜ਼ੀ ਹੈ ਯਾਰ, ਮੇਰੇ ਪਿੱਛੇ ਪਿੱਛੇ। 1 2 3 ਬੋਲੋ। Happy birthday.
ਚਲੋ।
Happy birthday dear Taj, happy birthday to you, happy birthday. ਪੂਰੇ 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 ਹੋ ਕਰ ਪੂਰੇ ਪੂਰੇ।
ਚੀਚੀ ਖਾਓ, ਚੀਚੀ ਖਾਓ, ਚੀਚੀ ਖਾਓ।
ਓ ਬੱਲੇ। 3 ਬੋਲੋ।
ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਚਲੋ।
Happy birthday.
Happy birthday.
ਇਹ ਬੱਲੇ। ਕਲੈਪਿੰਗ।
ਪੂਰੇ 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 ਪੂਰੇ।
ਹਾਂ ਹਾਂ, ਚੀਚੀ ਖਾ ਲਓ, ਚੀਚੀ ਖਾ ਲਓ, ਚੀਚੀ ਖਾ ਲਓ।
ਰਾਹੀਨ ਦੇਖ ਰਿਹਾ।
ਓ ਬੱਲੇ।
ਦਿਲ ਖੁਸ਼ ਆ, ਗੋਲ ਜਿਹਾ ਮੂਹਰੇ ਆਈ ਜਾਂਦਾ ਯਾਰ।
ਇਹ
ਐ ਕਰੋ ਹੁਣ
ਹੋ ਕੇ ਖਿੱਚਣੀ ਯਾਰ।
ਮੈਂ ਰੀਲ ਬਣਾਉਣਾ, ਮੈਂ ਤਾਂ ਬਾਈ ਖਿੱਚੀ ਜਾਂਦਾ।
ਅੱਛਾ।
ਓਏ ਗੁਰਸਮੇਰ, ਇੱਧਰ ਆ ਤੂੰ, ਇੱਧਰ ਹੋ, ਵੀਰੇ ਨੂੰ ਫੜਨ ਦੇ।
ਤੂੰ ਖਿੱਚਦੀ ਉਧਰ ਕਾ ਤਾਜੂ, ਉਹ ਜੀ ਬੱਬੂ ਭੂਆ, ਬੱਬੂ ਭੂਆ, ਉਹ ਜੀ।
ਇੱਧਰ ਤਾਜੂ ਆ ਜੀ।
ਇਹ ਜੀ ਵੀਰੇ ਹੱਥ
ਇੱਕ ਨਾ ਇੱਧਰ। ਇੱਕ ਗੁਬਾਰਾ ਲਾ ਦੇ ਥੋੜਾ।
ਹਾਂ, ਥੱਲੇ ਕਰ ਯਾਰ।
ਹਾਂ।
ਦੇਖੀ ਸਾਰਾ ਕੁਝ ਨੰਬਰ।
ਹੁਣ ਰਾਈਟ।
ਕੇਕ ਵੀ ਸੋਹਣਾ ਬਣਿਆ ਨਾ।
ਤਾਜੂ।
ਤਾਜੂ, ਉਹ ਜੀ, ਉਹ ਵੇ ਭੂਆ, ਉਹ ਵੇ ਭੂਆ।
ਬਸ ਤੇ ਤੁਸੀਂ ਦੁਬਾਰੇ ਫੜਾਓ ਮੈਨੂੰ, ਕੀ ਕਰੀ ਜਾਂਦੇ?
ਜਾ ਕੇ ਦੇ ਦੇਖੀ।
ਚਲੋ ਲੈ ਲਾਓ ਜੀ ਕੋਈ ਖਾਣਾ।
ਪਹਿਲੇ ਬਰਥਡੇ ਤੇ।
ਉਧਰ ਗੱਲ ਕਰਦੇ
ਚੋ ਤਕਦੀਰ, ਓਏ ਤਕਦੀਰ।
ਸੌਰੀ।
ਤਾਜੂ ਦਾ ਗਿਫਟ ਵੀ ਆ ਗਿਆ ਓਏ।
ਲਓ ਮੈਂ ਤੇਰੀ ਉਹ ਬਣਾਉਣੀ ਆ, ਰੀਲ ਬਣਾਉਣੀ ਆ।
ਲੋ ਜੀ, ਤਾਜੂ ਦਾ ਆ ਗਿਆ ਗਿਫਟ।
ਚੱਲ ਚੱਲ, ਰੀਲ ਬਣਾਉਣੀ ਆ, ਚੱਲ।
ਨਾ।
ਵਾਹ ਜੀ ਵਾਹ, ਕੁੜੀ ਨੂੰ ਮਿਲੀ ਸੋਨੇ ਦੀ ਚੇਨ।
ਮੰਮੀ, ਮੰਮੀ, ਛੇੜ ਨਾ, ਛੇੜ ਨਾ।
ਨਾ ਫਿਰ ਪੱਟ
ਮੰਮੀ, ਛੇੜ ਨਾ, ਪੱਟ ਦੋ।
ਦਾਦੀਆਂ ਵੱਲੋਂ ਮਿਲੀ ਸੋਨੇ ਦੀ ਚੇਨ।
ਚੱਲ ਮੈਂ ਤਾਂ ਹੋ ਜਾਣਾ ਇੱਧਰ ਯਾਰ, ਤੂੰ ਹੀ ਖਾ ਲਾ ਸਾਰਿਆਂ ਨੂੰ ਫੜ ਲਓ।
कमर की चेन, कमर की चेन।
ਇਹ ਤਾਂ ਹੁਣ ਕੇਕ ਵੀ ਕੱਟਣਗੇ ਇਹਦਾ।
खट्टा मीठा से कहना मेरे पास चैन है, बेच दिया मैंने, कितने की बिकेगी कमर की चेन।
ਹੂੰ।
ਤੂੰ ਪਾਸੇ ਹੋ।
मेरे बचपन में दी थी कमर की चेन।
ਉਹ ਤਾਂ ਇੱਧਰ ਉਹ ਜੀ ਤਾਜੂ, ਤਾਜੂ।
ਲੋ ਵੀ, ਦਾਦੀਆਂ ਦੀ ਆ ਗਈ ਵਾਰੀ।
ਤਾਜੂ, ਹੈਪੀ ਬਰਥਡੇ। ਗਿਫਟ ਕੱਢ ਲਓ ਇਹਦਾ।
ਗਿਫਟ ਪਾ ਦੋ।
ਵਾਹ ਜੀ ਵਾਹ, ਕੁੜੀ ਨੂੰ ਮਿਲੀ ਸੋਨੇ ਦੀ ਚੇਨ।
ਮੰਮੀ, ਛੇੜ ਨਾ, ਪੱਟ ਦੋ।
ਦਾਦੀਆਂ ਵੱਲੋਂ ਮਿਲੀ ਸੋਨੇ ਦੀ ਚੇਨ।
ਚੱਲ ਮੈਂ ਤਾਂ ਹੋ ਜਾਣਾ ਇੱਧਰ ਯਾਰ, ਤੂੰ ਹੀ ਖਾ ਲਾ ਸਾਰਿਆਂ ਨੂੰ ਫੜ ਲਓ।
कमर की चेन, कमर की चेन।
ਇਹ ਤਾਂ ਹੁਣ ਕੇਕ ਵੀ ਕੱਟਣਗੇ ਇਹਦਾ।
खट्टा मीठा से कहना मेरे पास चैन है, बेच दिया मैंने, कितने की बिकेगी कमर की चेन। मेरे बचपन में दी थी कमर की चेन।
ਉਹ ਤਾਂ ਇੱਧਰ ਵੇਖੋ, ਉਹ ਵੇਖੋ ਇੱਧਰ।
कमर की चेन की एक स्टोरी सुनाओ।
ਛੱਡ ਦੇ ਉਹ ਤੇ, ਛੱਡ ਦੇ, ਛੱਡ ਦੇ। ਕੇਕ ਵਾਲਾ ਸੋਹਣਾ ਲੱਗਿਆ ਯਾਰ ਮੈਨੂੰ ਤਾਂ, ਤਾਜ ਪੱਤਨ, ਵਾਹ।
ਬਸ ਮਾੜਾ ਜਿਹਾ ਹੀ ਕਰੋ।
ਉਹ ਤੋਂ ਓਪਨ ਅਲੱਗ ਕਰਾਂਗੇ, ਅਲੱਗ ਤੋਂ। ਵੀਰਪਾਲ, ਓਪਨ ਅਲੱਗ ਤੋਂ।
ਇਹ ਖਾ ਖਾ ਰੱਜ ਜੂਗਾ ਤਾਜੂ। ਆ ਜਾਓ ਬਈ ਮੱਟੀ ਦਾ
ਹੈ ਆ।
ਲੈ ਤਾਜੂ, ਉਹ ਖਾ ਲਾ।
ਲਓ ਭੈਣ ਜੀ।
ਉਹ ਬੱਲੇ।
ਨਾ ਨਾ, ਜਮਾ ਵੀ ਨਹੀਂ।
ਆ ਸਮਰੀਨ ਨੂੰ ਵੀ ਕਰ ਲਓ।
ਓਏ ਤਾਜੂ, ਉਹ ਸੀ, ਉਹ ਸੀ, ਉਹ ਸੀ, ਭੂਆ ਬਾਜਾਂ ਮਾਰੀ ਜਾਂਦੀ ਓਏ।
ਓਏ, ਵੱਡੇ ਗਿਫਟ ਹੈਂਪਰ ਤਾਂ
ਬੋਲਾ ਖਾਣ ਵਾਲੀਆਂ ਦੇਖਣ ਵਾਲੀਆਂ ਹੀ ਗੱਲਾਂ।
ਵਾਹ ਵਾਹ ਜੀ।
ਬਿਲਕੁਲ ਨਹੀਂ ਪਤਾ ਲੱਗਣਾ ਇਹਦੇ ਚ ਕੀ ਆ।
ਬਸ ਮੈਂ ਇੱਧਰ ਆ ਜਾ, ਫੋਟੋ ਖਿੱਚ ਲੈਂਦੇ ਦੀ।
ਹੈ।
ਇਹ 'ਚ ਤਾਂ ਬਿਲਕੁਲ ਨਹੀਂ ਪਤਾ ਲੱਗਣਾ ਕੀ ਆ।
ਇਹ ਚ ਇਹਦੇ ਵਿੱਚ ਤਾਂ ਸਰਪ੍ਰਾਈਜ਼ ਵੀ ਆ ਇੱਕ।
ਸਮਰੀਨ, ਸਾਈਡ
ਆਹ ਤਾਂ ਮੈਨੂੰ ਲੱਗ ਗਿਆ ਪਤਾ, ਤਾਂ ਕੱਪ ਜਿਹਾ ਨਵਾਉਣ ਵਾਲਾ।
ਨਹੀਂ, ਉਹਦੇ ਵਿੱਚ ਇੱਕ ਸਰਪ੍ਰਾਈਜ਼ ਵੀ ਆ।
ਅੱਛਾ ਠੀਕ ਆ।
ਜਦੋਂ ਓਪਨ ਕਰੋਗੇ ਉਦੋਂ ਪਤਾ ਲੱਗੂ। ਇਹ ਖਾਲੀ ਨਹੀਂ ਹੈਗਾ।
ਰੀਲ ਵੀ ਬਣਾ ਲਈ ਬੱਬੂ, ਉਹ ਫੋਟੋ ਖਿੱਚ ਕੇ ਰੀਲ ਬਣਾ ਲਈ।
ਡੱਬੇ ਮੇ ਡੱਬਾ।
ਇੱਕ ਰੀਲ ਬਣਾ ਲਈ।
ਉਹ ਆ ਇਹ ਇੱਧਰ ਰੱਖ ਦੋ, ਨੀਚੇ ਹੀ ਰੱਖ ਦੋ। ਹਾਂ।
ਸਹੀ ਗੱਲ ਆ, ਸਾਡੇ ਦੋਨਾਂ ਦਾ ਕਿਸੇ ਨੇ ਨਹੀਂ ਸੋਚਿਆ ਉਹ ਵੀ।
ਸਹੀ ਗੱਲ ਆ, ਹਾਂ, ਹੱਕ ਬਣਦਾ, ਹੱਕ ਬਣਦਾ।
ਹੁਣ ਬਲੂਨ ਦਿੱਤਾ ਕਿ ਬੂਆ ਕਰਾਉਂ ਪਹਿਲਾਂ ਨਾ ਦੇ ਦਿਓ। ਉਹ ਵੀ ਲਾਲਚ ਨੂੰ ਆਇਆ ਗਵਾਰੇ ਪਹਿਲਾਂ।
ਆ ਦੂਜਾ ਉਹ ਵਗ ਗਿਆ।
ਇਹ ਗਿਫਟ ਤਾਂ ਲੈ ਜਾ।
ਇੱਥੇ ਰੱਖ ਦਿਓ, ਨਹੀਂ ਇੱਥੇ ਰੱਖ ਦਿਓ, ਕੋਈ ਨਹੀਂ।
ਜੋ ਜੋ ਉਹ ਟੈਗ ਆ ਗਿਆ, ਟੈਗ।
ਆ ਜਾ, ਫੜ ਜਾ, ਇੱਧਰ ਆ ਜਾ।
ਆ ਜਾ ਉਰੇ।
ਬਸ।
ਆ ਜਾ, ਕੇਕ ਦਵਾਵਾਂ।
ਤੋ ਤਾਜੂ ਆਪਦੇ ਜਾਣ ਦੇ ਆਪ ਹੀ ਗਿੱਧਾ ਪਾਉਂਦੀ। ਤਾਜੂ ਤੂੰ ਗਿੱਧਾ ਪਾ ਦੇ, ਗਿੱਧਾ ਪਾਓ ਪੂਰੀਓ ਦਾ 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 ਨੱਚਦਾ।
ਤਾਜੂ, ਹੈਪੀ ਬਰਥਡੇ।
ਆ ਲੱਗ ਲੈਂਦੇ ਅਮਰਿੰਦਰ।
ਨਾ ਦੇਖੋ, ਨਾ ਨਾ ਨਾ।
ਹੋ ਜੀ, ਹੋਵੇ ਹੋਵੇ ਭੂਆ।
ਉਹ ਕਹਿੰਦੀ ਹੋਣੀ ਵੀ ਇਹ ਕੀ ਕੰਮ ਪੁੱਠਾ ਹੀ ਚੱਲ ਪਿਆ, ਮੇਰੇ ਤਾਂ ਕੋਈ ਖੋਲਦਾ ਹੀ ਨਹੀਂ ਹੁਣ।
ਉਧਰ ਭੂਆ ਤਾਜੂ, ਉਹ ਬਾਜ ਮਾਰੀ, ਉਹ ਬਾਜ ਮਾਰ ਕੇ।
ਤਾਜੂ। ਸਹੀ ਗੱਲ ਆ, ਫੋਨ ਹੀ ਵਾਲੇ ਆਉਂਦੇ ਵੀ ਕਿੱਧਰ ਕਰਤਾ।
ਬਸ ਬਈ ਔਲਖ ਜੀ, ਹੋ ਗਿਆ ਕੰਮ। ਤੇ ਮੈਂ ਰੀਲ
ਕੌਲੀ ਚ ਪਾ ਦੇ।
ਮਾਮੀ ਕੇਕ।
ਰੀਲ ਬਣਾ ਦੇ,
ਇਕੱਠੇ ਇਕੱਠੇ ਕਰਿਓ ਇਹ, ਹਾਂ।
ਵਲੌਗ ਬਣਾ ਦਿਓ।
ਲੋ ਵੀ ਕੇਕ ਕੱਟੇ ਜਾ ਰਿਹਾ।
ਤੁਹਾਡੇ ਵਾਲਾ ਫੋਨ ਕਿੱਥੇ ਪਿਆ ਸੀ? ਉੱਥੇ ਜਿੱਥੇ ਆਪਾਂ ਖਾਣਾ ਖਾਂਦੇ।
ਦੇਖੀ ਫੋਟੋ ਵਲੌਗ ਆਪਾਂ ਇੱਕ ਦੂ ਲੈਣਾ, ਮੈਨੂੰ ਫੋਟੋਆਂ ਖਿੱਚ ਕੇ ਉੱਥੇ ਉੱਥੇ ਖੜ ਜਾ ਭਾਵੇਂ ਮਗਲੇ ਬੰਨੇ ਆ ਜਾ ਆਜੂ।
ਮੈਂ ਨਾ ਬੋਲਾਂ ਦਿਲ ਤੇ ਨਾਲ ਮਿੱਤਰਾਂ ਨੂੰ ਐ ਨੀ ਟੈਨਸ਼ਨ, ਮਿੱਤਰਾਂ ਨੂੰ ਐ ਨੀ, ਐ ਨੀ। ਆਏ ਹਾਏ, ਆਏ ਹਾਏ, ਕੀ ਬਾਤ ਹੈ, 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 ਕੀ ਬਾਤ।
ਆ ਵੇਖ ਲੋ, ਆ ਦਿਲ ਖੁਸ਼। ਉਹ ਵੇਖ ਲੋ ਸਿਆਣੀ ਜਵਾਕਾਂ ਦਾ ਵੀ ਟੁੱਟੀ ਪਿਆ।
ਇਹ ਵੀ ਕਾਰ ਤਿਉਹਾਰ ਹੀ ਹੁੰਦਾ। ਦੀਵਾਲੀ ਨਹੀਂ ਉਹ ਦੀਵਾਲੀ।
ਬੀਬੀਆਂ ਭੈਣਾਂ ਖਾ ਪੀ ਕੇ ਆ ਗਈਆਂ ਨੇ ਬਾਹਰ ਇੰਜੋਏ ਕਰਕੇ, ਰਹਿ ਗਏ ਅੰਦਰ ਬੰਦੇ ਇਕੱਲੇ। ਉਹ ਵੀ ਆਈਸਕ੍ਰੀਮ ਖਾ ਕੇ ਆ ਰਹੇ ਨੇ, ਕਿਉਂਕਿ ਕਹਿੰਦੇ ਆ ਨਾ ਵੀ ਸਾਰੀਆਂ ਬੀਬੀਆਂ ਜਾਓ, ਉਹਨਾਂ ਨੇ ਆਪਣੇ ਆਪ ਆ ਜਾਣਾ।
ਕਹਿੰਦਾ ਨੋ ਨੋ ਤੇਰੀ ਕਾਲੀ ਰਹਿ ਗਏ ਹੋਣੇ ਦੋ ਚਾਰ।
ਉਹਨਾਂ ਨੂੰ ਕਿ ਆ ਜਾਓ ਹੁਣ।
ਓਏ ਆ ਜਾ, ਲਿਆਉਣਾ ਨਹੀਂ ਕਿਸੇ ਨੇ।
ਆ ਜਾਓ, ਆ ਜਾਓ, ਸਾਰੇ ਗੁਬਾਰੇ ਭਰਦੇ। ਉਹ ਪੁਲਿਸ ਆ ਗਈ, ਪੁਲਿਸ ਆ ਗਈ, ਪੁਲਿਸ ਆ ਗਈ, ਪੁਲਿਸ ਆ ਗਈ, ਪੁਲਿਸ ਆ ਗਈ। ਆ ਜਾਓ, ਪੁਲਿਸ ਆ ਗਈ, ਪੁਲਿਸ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਆਏ ਤੁਸੀਂ ਸਾਡੇ ਮਜਬੂਰੀ ਅਸੀਂ ਸਮਝਦੇ ਆਂਗੇ।
ਠੀਕ ਹੈ ਬਾਈ। ਠੀਕ ਹੈ ਬਾਈ, ਮਜਬੂਰੀ ਸੀ ਬਸ ਬਾਈ, ਤਾਂ ਕਰਕੇ ਨਹੀਂ ਰਹਿਣਾ ਸੀ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ, ਕੋਈ
ਫੇਰ ਆ ਜਾਂਗੇ, ਕਿਹੜਾ ਦੂਰ ਆ, ਫੇਰ ਮਿਲਦੇ ਆ, ਕੋਈ ਗੱਲ ਨਹੀਂ, ਜਲਦੀ।
ਡਨ ਡਨ ਡਨ, ਓਕੇ ਬਾਈ, ਠੀਕ ਆ ਜੀ।
ਲੋ ਬਾਈ ਗਾਇਸ, ਪਹੁੰਚ ਗਏ ਪਿੰਡ ਘਰੇ ਪਹੁੰਚ ਗਏ। ਬਹੁਤ ਪਤਾ ਨਹੀਂ ਟ੍ਰੈਫਿਕ ਘੱਟ ਸੀਗੀ, ਬਹੁਤ ਘੱਟ ਟਾਈਮ ਲੱਗਿਆ ਹੈ ਨਾ। ਦਿਨੇ ਤਾਂ ਸਾਨੂੰ ਜਾਂਦਿਆਂ ਨੂੰ ਜ਼ਿਆਦਾ ਲੱਗ ਗਿਆ ਸੀ, ਦਿਨੇ ਜਾਮ ਵਾਲਾ ਸੀ ਰਿੱਕੀ ਅੱਜ।
ਕਿੰਨੇ ਵਜੇ ਤੁਰੇ ਸੀ ਆਪਾਂ?
10:45 ਤੁਰੇ ਸੀ, ਸਹੀ ਘੰਟੇ 'ਚ ਪਹੁੰਚ ਗਏ।
ਨਾ।
ਔਰ ਘੰਟੇ ਤੋਂ ਪਹਿਲਾਂ ਹੀ ਪਹੁੰਚ ਗਏ, ਪੌਣੇ ਘੰਟੇ 'ਚ ਪਹੁੰਚ ਗਏ ਸਹੀ।
40 ਮਿੰਟਾਂ 'ਚ।
ਹਾਂ, 40 ਮਿੰਟਾਂ 'ਚ ਪਹੁੰਚ ਗਏ।